ਸੂਫਿਆਨਾ ਦਰਗਾਹ ਪ੍ਰਬੰਧਕ ਕਮੇਟੀ ਦੀ ਵਿਸ਼ੇਸ਼ ਮੀਟਿੰਗ ਮੂਸਾਪੁਰ ਰੋਡ ਨਵਾਂਸ਼ਹਿਰ ਦੇ ਰਾਮ ਦਰਬਾਰ ਵਿਖੇ ਹੋਈ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸੂਫਿਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ ਵਰੁਣ ਸੋਬਤੀ ਨੇ ਦੱਸਿਆ ਹੈ ਕਿ ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਡੇਰਿਆਂ ਤੋਂ ਸੰਤ ਫਕੀਰਾਂ ਨੇ ਸ਼ਿਰਕਤ ਕੀਤੀ ਅਤੇ ਇਸ ਮੌਕੇ ਤੇ ਪ੍ਰੀਤੀ ਮਾਈ ਜੀ ਨੇ ਇਹ ਸੰਦੇਸ਼ ਦਿੱਤਾ ਹੈ ਕਿ ਸਾਨੂੰ ਸਾਰੇ ਹੀ ਫਕੀਰਾਂ ਨੂੰ ਰਲ ਕੇ ਰਹਿਣਾ ਚਾਹੀਦਾ ਹੈ। ਇਸ ਮੌਕੇ ਤੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਪੰਜਾਬ ਜਨਰਲ ਸੈਕਟਰੀ ਕੁਲਰਾਜ ਮੁਹੰਮਦ ਰਾਜੀ ਵੱਲੋਂ ਵੀ ਸੰਤ ਫਕੀਰਾਂ ਨੂੰ ਇਹੀ ਕਿਹਾ ਹੈ ਕਿ ਸਾਨੂੰ ਸਾਰਿਆਂ ਨੂੰ ਰਲ ਕੇ ਰਹਿਣਾ ਚਾਹੀਦਾ ਹੈ ਤੇ ਇਕਜੁੱਟ ਹੋ ਕੇ ਆਪਣੇ ਗੁਰੂਆਂ ਪੀਰਾਂ ਦੀ ਸੇਵਾ ਕਰਨੀ ਚਾਹੀਦੀ ਹੈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂਸ਼ਹਿਰ।
ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਆਪਣੇ ਸੰਤ ਫਕੀਰ ਬੈਠੇ ਆ, ਉਹ ਆਪਣੇ ਆਪਣੇ ਵਿਚਾਰ ਦੇਣਗੇ। ਠੀਕ ਹੈ ਜੀ। ਤੇ
ਕਰਾਓ ਸ਼ੁਰੂ ਇੱਕ ਲਾਈਨ।
ਜੀ ਬਾਬਾ ਜੀ।
ਜੈਕਾਰਾ ਬੋਰੀ ਵਾਲੀ ਸਰਕਾਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਆਪਣੇ ਆਪਣੇ ਗੁਰੂ ਮਹਾਰਾਜ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੂਫਿਆਨਾ ਦਰਗਾਹ ਪ੍ਰਬੰਧਕ ਕਮੇਟੀ ਜੋ ਪੰਜਾਬ ਦੀ ਇੱਕ ਕਮੇਟੀ ਬਣੀ ਹੈ, ਜਿਹਦਾ ਜ਼ਿਲ੍ਹਾ ਨਵਾਂਸ਼ਹਿਰ ਦੀ ਅੱਜ ਮੀਟਿੰਗ ਹੋਈ ਹੈ, ਜਿੱਥੇ ਰਾਮ ਦਰਬਾਰ ਦੇ ਇਸ ਦਰਬਾਰ ਦੇ ਵਿੱਚ ਤੇ ਮਾਈ ਪ੍ਰੀਤੀ ਜੀ ਬਾਮਦੇਵ ਮੁਨੀ ਮਹਾਰਾਜ ਉਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਪ੍ਰਧਾਨ ਸਾਈਂ ਵਰੁਣ ਸੋਬਤੀ ਜੀ, ਜਿਨ੍ਹਾਂ ਨੂੰ ਪੰਜਾਬ ਪ੍ਰਧਾਨ ਸਾਈਂ ਪੱਪਲ ਸ਼ਾਹ ਜੀ, ਉਹਨਾਂ ਵੱਲੋਂ ਹੁਕਮ ਸੀ, ਦਾਸ ਜਨਰਲ ਸਕੱਤਰ ਹੋਣ ਦੇ ਨਾਤੇ ਉਹ ਹੁਕਮ ਲੈ ਕੇ ਇਸ ਕਮੇਟੀ ਵਿੱਚ ਆਇਆ ਕਿ ਪੰਜਾਬ ਕਮੇਟੀ ਦਾ ਇੱਕ ਸੰਦੇਸ਼ ਆ ਕਿ ਆਪਾਂ ਜਿਹੜੇ ਵੀ ਫਕੀਰ ਆ ਤੁਸੀਂ ਅੱਜ ਮੀਟਿੰਗ ਤੇ ਬੁਲਾਏ ਆ, ਜਿੰਨੇ ਵੀ ਤੁਸੀਂ ਲਿਆਉਂਗੇ ਫਕੀਰਾਂ ਨੂੰ, ਉਹ ਲਿਸਟ ਬਣਾਉਂਗੇ, ਉਨੇ ਹੀ ਆਇਡੈਂਟੀ ਕਾਰਡ ਬਣਨਗੇ। ਤੇ ਉਸ ਬੇਨਤੀ ਕਰਨ ਵਾਸਤੇ ਮੈਂ ਅੱਜ ਨਵਾਂਸ਼ਹਿਰ ਦੇ ਵਿੱਚ ਆਇਆ ਤੇ ਇਹਨਾਂ ਸਾਰੇ ਫਕੀਰਾਂ ਨੂੰ ਪ੍ਰਧਾਨ ਸਾਈਂ ਵਰੁਣ ਸੋਬਤੀ ਜੀ ਨੂੰ ਕਿਹਾ ਗਿਆ ਕਿ ਪੰਜਾਬ ਕਮੇਟੀ ਵੱਲੋਂ ਇਹ ਬੇਨਤੀ ਹੈ ਕਿ ਸੂਫਿਆਨਾ ਦਰਗਾਹ ਪ੍ਰਬੰਧਕ ਕਮੇਟੀ ਨਾਲ ਜਿੰਨੇ ਵੀ ਤੁਹਾਡੇ ਫਕੀਰ ਜੁੜੇ ਆ, ਉਹਨਾਂ ਸਾਰਿਆਂ ਦੀ ਲਿਸਟ ਦਿਓ, ਆਪਾਂ ਆਇਡੈਂਟੀ ਕਾਰਡ ਬਣਾਈਏ ਤੇ ਰਲ ਮਿਲ ਕੇ ਚੱਲੀਏ ਤੇ ਸਾਰੇ ਜਿੰਨੇ ਵੀ ਮੂਹਰੇ ਮੇਲੇ ਜਾਂ ਜਾਗਰਣ ਆ ਰਹੇ ਆ, ਉਹ 'ਤੇ ਵੱਧ ਚੜ੍ਹ ਕੇ ਆਪਾਂ ਉਸ ਮਾਲਕ ਦੇ ਨਾਮ ਦੇ ਨਾਲ ਜੁੜ ਸਕੀਏ।